ਹਰਪਾਲ ਜੀ, ਛੱਬੀ ਜਨਵਰੀ ਨੂੰ ਵੱਡਾ ਇਕੱਠ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ ਸੰਯੁਕਤ ਕਿਸਾਨ ਮੋਰਚਾ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਧੂਰੀ ਦੇ ਵਿੱਚ ਅਸੀਂ ਮੀਟਿੰਗ ਕੀਤੀ ਆ, ਸਾਰੇ ਜਥੇਬੰਦੀਆਂ ਇਕੱਠੇ ਹੋਏ ਆ। ਅਸੀਂ ਇਹਦੇ ਵਿੱਚ ਜਿਹੜੀ ਸਾਨੂੰ ਉੱਪਰੋਂ ਕਾਲ ਆਈ ਹੈ, ਕਿਉਂਕਿ ਜਿਹੜੇ ਸਾਡੇ ਸਾਥੀ ਪਹਿਲਾਂ ਬਾਰਡਰਾਂ ਤੇ ਲੜ ਰਹੇ ਨੇ, ਉਹਨਾਂ ਨੇ ਛੱਬੀ ਤਰੀਕ ਦਿੱਤੀ ਹੈ, ਅਸੀਂ ਵੀ ਉਹਨਾਂ ਦੇ ਨਾਲ ਛੱਬੀ ਤਰੀਕ ਤੈਅ ਕੀਤੀ ਹੈ ਵੀ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਜਿਹੜੀ ਛੱਬੀ ਤਰੀਕ ਆ ਇਹਨੂੰ ਆਪਾਂ ਮਨਾਇਆ ਜਾਊਗਾ। ਬਹੁਤ ਵੱਡਾ ਕਾਫਲਾ ਜਾਣੀ ਦੀ ਧੂਰੀ ਦੇ ਵਿੱਚ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਨੇ ਜਿਹੜੇ ਸਾਡੇ, ਉਹ ਕਾਫਲਾ ਬਣਾ ਕੇ ਅਸੀਂ ਧੂਰੀ ਦੇ ਵਿੱਚ ਉਹ ਛੱਬੀ ਤਰੀਕ ਜਿਹੜੀ ਸਾਡੀ ਹੈਗੀ ਉਸ ਨੂੰ ਅਸੀਂ ਪੂਰੀ ਤਾਕਤ ਦੇ ਨਾਲ ਮਨਾਵਾਂਗੇ। ਔਰ ਜਿਹੜੀਆਂ ਸਰਕਾਰ ਕਨੀ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਸਾਥੀ ਉੱਥੇ ਬਾਰਡਰਾਂ ਤੇ ਬੈਠੇ ਨੇ, ਬਾਰਾਂ ਮੰਗਾਂ ਸਾਡੀਆਂ ਉਹ ਨੇ, ਉਹ ਮੰਗਾਂ ਸਾਡੀਆਂ ਵੀ ਨੇ, ਅਸੀਂ ਵੀ ਉਹਨਾਂ ਮੰਗਾਂ ਦੇ ਨਾਲ ਸਹਿਮਤ ਹਾਂ। ਪਰ ਇੱਕ ਆ ਜਿਹੜੀ ਸਰਕਾਰ ਆ ਟੇਢੇ ਰੂਪ ਦੇ ਵਿੱਚ ਜਿਹੜੇ ਕਾਨੂੰਨਾਂ ਨੂੰ ਅਸੀਂ ਵਾਪਸ ਕਰਾ ਕੇ ਆਏ ਤੇ ਸਾਲ ਭਰ ਬਹਿ ਕੇ, ਪਰ ਉਹੀ ਕਾਨੂੰਨ ਇਹ ਸਰਕਾਰ ਹੈ ਜਿਹੜੀ ਇਹ ਟੇਢੇ ਢੰਗ ਨਾਲ ਇੱਥੇ ਸੂਬੇ ਦੇ ਨੂੰ ਭੇਜ ਤੇ ਡਰਾਫਟ ਬਣਾ ਕੇ ਵੀ ਆਹ ਜਿਹੜੇ ਕਾਨੂੰਨ ਨੇ ਵੀ ਆਹ ਕਾਨੂੰਨ ਲਾਗੂ ਕੀਤੇ ਜਾਣ। ਪਰ ਅਸੀਂ ਉਹ ਕਾਨੂੰਨਾਂ ਦੇ ਹੱਕ ਦੇ ਵਿੱਚ ਨਹੀਂ, ਕਿਉਂਕਿ ਉਹ ਕਾਨੂੰਨ ਨੇ ਜਿਹੜੇ ਉਹ ਉਹੀ ਕਾਲੇ ਕਾਨੂੰਨ ਨੇ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਅਸੀਂ ਪੰਜਾਬ ਦੇ ਵਿੱਚ ਤਾਂ ਕਰਨਾ ਹੀ ਕਰਨਾ, ਅਸੀਂ ਸਾਰੇ ਭਾਰਤ ਦੇ ਵਿੱਚ ਇਹ ਜਿਹੜੇ ਕਾਨੂੰਨ ਨੇ ਅਸੀਂ ਕਹਿੰਦੇ ਕਾਨੂੰਨ ਨਹੀਂ ਲੱਗਣੇ ਚਾਹੀਦੇ, ਵਾਪਸ ਹੋਣੇ ਚਾਹੀਦੇ ਨੇ, ਇਹ ਉਹੀ ਕਾਲੇ ਕਾਨੂੰਨ ਨੇ, ਇਸ ਕਰਕੇ ਅਸੀਂ ਇਸ ਦੀ ਵਿਰੋਧਤਾ ਕਰਦੇ।
ਪ੍ਰਧਾਨ ਜੀ, ਪਿਛਲੇ ਦਿਨ ਇੱਕ ਸੈਂਟਰ ਵੱਲੋਂ ਲੈਟਰ ਵੀ ਕੱਢੀ ਗਈ ਹੈ ਜਿਸ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਗਿਆ, ਉਹ ਉਹਦੇ ਬਾਰੇ ਕੋਈ ਜਾਣਕਾਰੀ?
ਦੇਖੋ, ਉਹ ਉਸ ਜਥੇਬੰਦੀਆਂ ਨੂੰ ਪਤਾ, ਠੀਕ ਹੈ, ਉਹਨਾਂ ਨੇ ਕੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਕੀ ਨਹੀਂ ਕੀਤੀ। ਪਰ ਸੇ ਸਾਰੀ ਮੰਨਦੇ ਹਾਂ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਨੇ ਇਹਦੇ ਵਿੱਚ ਨਿਕਲਣ ਨੂੰ ਕੁਛ ਨਹੀਂ ਹੈਗਾ, ਕਿਉਂਕਿ ਪਹਿਲਾਂ ਵੀ ਇਸ ਜਥੇਬੰਦੀਆਂ ਨਾਲ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ। ਪਰ ਹੁਣ ਅਸੀਂ ਇਹ ਗੱਲ ਦੇਖ ਰਹੇ ਹਾਂ ਵੀ ਇਹ ਜਿਹੜੀ ਸਰਕਾਰ ਹੈ, ਸਰਕਾਰ ਹਮੇਸ਼ਾ ਫੁੱਟ ਪਾਊ ਨੀਤੀਆਂ 'ਤੇ ਚੱਲਦੀ ਹੁੰਦੀ ਹੈ। ਇਹਨਾਂ ਦੀ ਫੁੱਟ ਪਾਉਣ ਦੀ ਨੀਤੀ ਹੈ, ਕਿਉਂਕਿ ਇਹਨਾਂ ਨੇ ਹੁਣ ਵੀ ਉਹਨਾਂ ਦੋਹਾਂ ਜਥੇਬੰਦੀਆਂ ਨੂੰ ਉਹ ਕਿਹਾ, ਜਦੋਂ ਅਸੀਂ ਕਹਿੰਦੇ ਹਾਂ ਵੀ ਸਾਰੀ ਜਦੋਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕੋ ਪਲੇਟਫਾਰਮ 'ਤੇ ਆ ਕੇ ਇਹ ਜਿਹੜੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ, ਤਾਂ ਉਹ ਜਿਹੜੀ ਗੱਲ ਵੀ ਮੀਟਿੰਗ ਹੈ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜਨ ਸਿੰਘ ਜੀ, ਬੀਕੇਯੂ ਡਕੌਂਦਾ ਬਲਾਕ ਪ੍ਰਧਾਨ ਧੂਰੀ ਜੀ।
ਅੱਜ ਮੀਟਿੰਗ ਕੀਤੀ ਗਈ ਹੈ ਸੰਯੁਕਤ ਕਿਸਾਨ ਮੋਰਚਾ ਵੱਲੋਂ, ਕੀ ਅੱਜ ਮੁੱਖ ਏਜੰਡਾ ਕੀ ਸੀਗਾ?
ਮੁੱਖ ਏਜੰਡਾ ਜੀ ਸਾਡਾ ਛੱਬੀ ਜਨਵਰੀ ਵਾਲਾ। ਛੱਬੀ ਜਨਵਰੀ ਨੂੰ ਅਸੀਂ ਵੱਡਾ ਟਰੈਕਟਰਾਂ ਦਾ ਇਕੱਠ ਕਰਕੇ ਅਸੀਂ ਸਾਡੀ ਤਹਿਸੀਲ ਦੇ ਵਿੱਚ ਮਾਰਚ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਇੱਕ ਤਾਂ ਜਿਹੜਾ ਸੂਬਿਆਂ ਨੂੰ ਸਰਕਾਰ ਨੇ ਜਿਹੜੇ ਅਸੀਂ ਤਿੰਨ ਕਾਨੂੰਨ ਇੱਕ ਸਾਲ ਭਰ ਬੈਠ ਕੇ ਉੱਥੇ ਸੜਕਾਂ ਦੇ ਉੱਤੇ ਮੋਦੀ ਸਰਕਾਰ ਦੀ ਗੋਡੀ ਲਵਾ ਕੇ ਰੱਦ ਕਰਾ ਕੇ ਆਏ ਸੀ, ਉਹ ਦੁਬਾਰੇ ਸੂਬਿਆਂ ਨੂੰ ਇਹਨਾਂ ਨੇ ਖਰੜਾ ਬਣਾ ਕੇ ਲਿਫਾਫਾ ਬੰਦ ਕਰਕੇ ਭੇਜੇ ਨੇ, ਉਹੀ ਨੀਤੀ ਪਾਲਿਸੀ ਹੈ। ਉਹਨਾਂ ਨੂੰ ਦੁਬਾਰੇ ਤੋਂ ਬੈਕ ਕਰਨ ਵਾਸਤੇ ਤੇ ਇੱਕ ਜਿਹੜੇ ਸਾਡੇ ਚੱਲ ਰਹੇ ਮੋਰਚੇ ਨੇ ਉਹਨਾਂ ਦੀ ਮਦਦ ਵਾਸਤੇ, ਇੱਕ ਜਿਹੜੀਆਂ ਪਿਛਲੇ ਮੋਰਚੇ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਨੇ, ਐਮਐਸਪੀ ਗਰੰਟੀ ਬਣਾਉਣੀ ਸੀ, ਉਹ ਸਾਰੀਆਂ ਨੂੰ ਸਰਕਾਰ ਦੱਬੀ ਬੈਠੀ ਹੈ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ। ਅਗਰ ਹਲੇ ਵੀ ਸਰਕਾਰ ਨੇ ਕੋਈ ਇਸ ਦੇ ਉੱਤੇ ਨਾ ਗੌਰ ਕਰੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਸਕੇਐਮ ਵੱਡੇ ਸੰਘਰਸ਼ ਵਿੱਢੇਗਾ, ਅਸੀਂ ਉਹਨਾਂ ਤੇ ਪੂਰਾ ਪਹਿਰਾ ਦੇਵਾਂਗੇ।
ਪਿਛਲੇ ਦਿਨੀ ਸੂਬਾ ਪੱਧਰੀ ਮੀਟਿੰਗ ਵੀ ਹੋਈ ਸੀ ਡੱਲੇਵਾਲ ਸਾਹਿਬ ਨਾਲ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੀ ਬਾਰ-ਬਾਰ ਮੀਟਿੰਗਾਂ ਚੱਲ ਰਹੀਆਂ ਨੇ। ਦੇਖੋ, ਵੱਡਾ ਸਿਸਟਮ ਹੈ, ਇਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਇੱਕ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਊਗਾ। ਇਹਨਾਂ ਸਾਰੀਆਂ ਗੱਲਾਂ ਨੂੰ ਚੰਗੀ ਤਰ੍ਹਾਂ ਘੋਖ ਕੇ, ਚੰਗੀ ਤਰ੍ਹਾਂ ਰਿੜਕ ਕੇ ਸਾਡੀ ਐਸਕੇਐਮ ਦੀ ਤੇ ਸਾਰੇ ਜਿਹੜੇ ਦੋ ਫੋਰਮਾਂ ਦੇ ਉੱਥੇ ਮੋਰਚੇ ਚੱਲ ਰਹੇ ਨੇ, ਉਹਨਾਂ ਦੀ ਏਕਤਾ ਬਣੀ ਹੋਈ ਹੈ। ਉਸੇ ਸੰਬੰਧ ਵਿੱਚ ਆ ਪ੍ਰੋਗਰਾਮ ਨਾਲ ਲਾ ਕੇ ਲੀਕੇ ਜਾ ਰਹੇ ਨੇ। ਇਹਨਾਂ ਦੇ ਉੱਤੇ ਸਾਡਾ ਪੂਰਾ ਪ੍ਰੋਸੈਸ ਚੱਲ ਰਿਹਾ, ਤਾਂ ਸਾਰੀ ਇੱਕ ਮਿੱਕ ਹੋ ਕੇ ਸਾਰੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਆਉਣ ਵਾਲੇ ਸਮੇਂ ਦੇ ਵਿੱਚ।